<laughs>
ਚਲੋ ਮੈਂ ਚੱਲਦਾ ਹੁਣ।
ਓਏ, ਇੰਨੀ ਛੇਤੀ ਕਿੱਥੇ?
ਮੰਡੀ ਜਾ ਰਿਹਾ। ਤੁਸੀਂ ਵੀ ਜਾ ਰਹੇ ਹੋ ਨਾ?
ਕਿਉਂ?
ਉਹੀ ਕ੍ਰਿਸ਼ੀ ਕੇਂਦਰ ਵਿੱਚ।
ਹਾਂ, ਪਰ ਕਿਉਂ?
ਹੁਣ ਅਸੀਂ ਸਾਰਿਆਂ ਨੇ ਮਿਲ ਕੇ ਕਪਾਹ ਲਾ ਦਿੱਤੀ ਹੈ।
ਹਾਂ।
ਤੇ ਹੁਣ ਉਸ ਵਿੱਚ ਨਦੀਨਾਂ ਆਉਣਗੀਆਂ ਤੇ ਸਾਡੀ ਸਰਦਰਦੀ ਵਧੇਗੀ ਤੇ ਦੋ ਤਿੰਨ ਨਦੀਨ ਨਾਸ਼ਕਾਂ ਦੀ ਲੋੜ ਪਵੇਗੀ ਉਸ ਨੂੰ ਕਾਬੂ ਕਰਨ ਦੇ ਲਈ। ਚਲੋ ਤੁਸੀਂ ਵੀ।
ਤੂੰ ਜਾ, ਮੇਰੇ ਕੋਲ ਇਸ ਸਮੱਸਿਆ ਦਾ ਹੱਲ ਹੈ।
ਹੱਲ ਹੈ?
ਹਾਂ।
ਉਹ ਕਿਵੇਂ?
ਇੱਕ ਮਿੰਟ ਰੁਕ। PYNA ਪ੍ਰਮਾਣਿਤ ਉਤਪਾਦ ਇਹ ਦਿੰਦੇ ਹਨ ਕਪਾਹ ਦੀ ਬਿਜਾਈ ਤੋਂ ਹੀ ਨਦੀਨਾਂ ਦਾ ਸੰਪੂਰਨ ਹੱਲ। ਇਹ ਕਪਾਹ ਦੀ ਫਸਲ ਨੂੰ ਉਪਜਾਉਣ ਲਈ ਜ਼ਿਆਦਾ ਤੋਂ ਜ਼ਿਆਦਾ ਸਮਾਂ ਅਤੇ ਪੋਸ਼ਣ ਪ੍ਰਦਾਨ ਕਰਦਾ ਹੈ ਅਤੇ ਅੱਗੇ ਚੱਲ ਕੇ ਵੀ ਨਦੀਨਾਂ ਤੇ ਲੱਗਣ ਵਾਲਾ ਖਰਚਾ ਵੀ ਘੱਟ ਹੁੰਦਾ ਹੈ।
ਇਹ ਤੇ ਬਹੁਤ ਵਧੀਆ ਗੱਲ ਹੈ।
ਹਾਂ।
ਮੈਂ ਵੀ ਛੇਤੀ ਜਾ ਕੇ PYNA ਲੈ ਕੇ ਆਉਂਦਾ।
ਕਪਾਹ ਦੇ ਨਦੀਨਾਂ ਦਾ ਸੰਪੂਰਨ ਹੱਲ। ਜਾਗਰੂਕ ਬਣੋ, PYNA ਚੁਣੋ।